Punjab ਰਾਜ ਦਿਹਾਤੀ ਆਜੀਵਿਕਾ ਮਿਸ਼ਨ ਤਹਿਤ ਪਿੰਡਾਂ ਵਿੱਚ ਸੈਲਫ ਹੈਲਪ ਗਰੁੱਪ ਬਣਾ ਕੇ ਸੈਂਕੜੇ ਔਰਤਾਂ ਵੱਖ-ਵੱਖ ਧੰਦੇ ਕਰਦੀਆਂ, ਆਪਣੇ ਪਰਿਵਾਰ ਦਾ ਵਧੀਆ ਪਾਲਣ ਪੋਸ਼ਣ ਕਰਕੇ ਵਿਹਲੜਾਂ ਲਈ ਰਾਹ ਦਸੇਰਾ ਬਣਦੀਆਂ ਪਈਆਂ। ਹਲਕਾ ਲੰਬੀ ਦੇ ਪਿੰਡ ਵਿੱਚ ਔਰਤਾਂ ਵੱਲੋਂ ਦਿਹਾਤੀ ਆਜੀਵਿਕਾ ਮਿਸ਼ਨ ਤਹਿਤ ਸੈਲਫ ਹੈਲਪ ਗਰੁੱਪ ਬਣਾਏ ਗਏ ਹਨ। ਇਸ ਗਰੁੱਪ ਦੇ ਵਿੱਚ ਤਕਰੀਬਨ ਦਸ ਔਰਤਾਂ ਕੰਮ ਕਰਦੀਆਂ। ਔਰਤਾਂ ਆਪਣੀ ਬਚਤ ਵਿੱਚੋਂ ਸੌ ਰੁਪਏ ਬਚਤ ਕੱਢਦੀਆਂ ਅਤੇ ਜਿਸ ਦੇ ਆਧਾਰ ਤੇ ਇੱਕ ਗਰੁੱਪ ਨੂੰ ਬੈਂਕ ਵੱਲੋਂ ਪ੍ਰਤੀ ਔਰਤ ਦਸ ਹਜ਼ਾਰ ਦਾ ਮਾਮੂਲੀ ਵਿਆਜ ਤੇ ਕਰਜ਼ਾ ਦਿੱਤਾ ਜਾਂਦਾ। ਕੀ ਹੈ ਇਸ ਗਰੁੱਪ ਦੇ ਫਾਇਦੇ? ਤੁਸੀਂ ਵੀ ਸੁਣ ਕੇ ਇੱਕ ਵਾਰ ਜ਼ਰੂਰ ਇਹ ਸੋਚੋਗੇ ਕਿ ਇਹ ਸਾਡੇ ਜ਼ਿਲ੍ਹੇ ਜਾਂ ਕਸਬੇ ਦੇ ਵਿੱਚ ਵੀ ਹੋਣਾ ਚਾਹੀਦਾ।
ਤੇ ਮੈਮ, ਜਿਹੜੀ ਇਹ ਸਕੀਮ ਚਲਾਈ ਗਈ ਹੈ, ਕੀ ਪ੍ਰੋਪਰ ਨਾਂ ਕੀ ਇਹਦਾ ਤੇ ਕਿੰਨੇ ਮਤਲਬ ਪਿੰਡਾਂ ਨੂੰ ਜਾਂ ਕਿਹੜੇ ਬਲਾਕ 'ਚ ਕਿੰਨੀ ਔਰ ਔਰਤਾਂ ਨੂੰ ਇਹਦਾ ਉਹਦਾ ਬੈਨੀਫਿਟ ਹੋ ਰਿਹਾ?
ਸਰ, ਇਹ ਸਕੀਮ Punjab ਰਾਜ ਦਿਹਾਤੀ ਆਜੀਵਿਕਾ ਮਿਸ਼ਨ ਦੇ ਅੰਡਰ ਚਲਾਈ ਗਈ ਹੈ। ਇਸ ਮਿਸ਼ਨ ਦਾ ਨਾਮ ਹੈ Punjab ਰਾਜ ਦਿਹਾਤੀ ਆਜੀਵਿਕਾ ਮਿਸ਼ਨ। ਇਸ ਦੇ ਵਿੱਚ ਸੈਲਫ ਹੈਲਪ ਗਰੁੱਪ ਬਣਾਏ ਜਾਂਦੇ ਆ। ਸੈਲਫ ਹੈਲਪ ਗਰੁੱਪ ਦੇ ਵਿੱਚ ਦਸ ਲੇਡੀਜ਼ ਹੁੰਦੀਆਂ ਇੱਕ ਗਰੁੱਪ ਦੇ ਵਿੱਚ। ਤਾਂ ਇਹਨਾਂ ਨੂੰ ਸੈਲਫ ਹੈਲਪ ਗਰੁੱਪ ਬਣਾਉਣ ਤੋਂ ਬਾਅਦ ਇਹਨਾਂ ਨੂੰ ਫਾਈਨੈਂਸ਼ੀਅਲੀ ਬੈਂਕ ਲਿੰਕੇਜ ਕਰਵਾ ਕੇ ਇਹਨਾਂ ਨੂੰ ਲਾਈਵਲੀਹੁੱਡ ਦੇ ਪ੍ਰਤੀ ਕੰਮ ਦ ਕਰਵਾਇਆ ਜਾਂਦਾ ਹੈ। ਜਿਹੜੇ ਲਾਈਵਲੀਹੁੱਡ ਹੈ, ਉਹ ਪਹਿਲਾਂ ਇਹਨਾਂ ਨੂੰ ਆਰ ਸੈਟੀ ਵੱਲੋਂ ਟ੍ਰੇਨਿੰਗ ਦਵਾਈ ਜਾਂਦੀ ਹੈ। ਟ੍ਰੇਨਿੰਗ ਤੋਂ ਬਾਅਦ ਹੀ ਆਪਣਾ ਕੰਮ ਸਟਾਰਟ ਕਰਦੇ ਆ। ਇਹਦੇ ਵਿੱਚ ਬਹੁਤ ਸਾਰੇ ਕੰਮ ਸਟਾਰਟ ਕਰ ਸਕਦੇ ਆ ਲੇਡੀਜ਼ ਆਪਣੇ ਇੰਟਰਸਟ ਨੂੰ ਲੈ ਕੇ, ਜਿਸ ਤਰ੍ਹਾਂ ਉਹਨਾਂ ਦਾ ਜਿਸ ਕੰਮ ਦੇ ਵਿੱਚ ਉਹ ਆਪਦਾ ਇੰਟਰਸਟ ਦਿਖਾਉਂਦੀਆਂ, ਜਿਵੇਂ ਕਿ ਸਿਲਾਈ ਕਰਨਾ, ਕਢਾਈ ਕਰਨਾ, ਬੈਗ ਬਣਾਉਣਾ, ਹੈ ਨਾ, ਗੰਡੋਇਆਂ ਦੀ ਖਾਦ ਬਣਾਉਣਾ। ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਇੱਥੇ ਖਾਦ ਬਣ ਰਹੀ ਹੈ ਅਤੇ ਉਸ ਖਾਦ ਨੂੰ ਸੇਲ ਵੀ ਕਰ ਰਹੇ ਆ। ਉਹਨਾਂ ਦਾ ਇੱਕ ਪਰਮਾਨੈਂਟ ਲਾਈਵਲੀਹੁੱਡ, ਰੁਜ਼ਗਾਰ ਦਾ ਸਾਧਨ ਉਹਨਾਂ ਦੇ ਕੋਲ ਆ ਗਿਆ। ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਲੇਡੀਜ਼, ਜਿਵੇਂ ਕਿਸੇ ਨੇ ਪਾਰਲਰ ਖੋਲ੍ਹਿਆ, ਸਟਿਚਿੰਗ ਦਾ ਕੰਮ ਕਰ ਰਹੀਆਂ, ਜਿਹੜਾ ਉਹਨਾਂ ਦਾ ਕੰਮ ਹੈ ਉਹ ਉਹਨਾਂ ਦਾ ਕਿੱਤਾ ਬਣ ਗਿਆ, ਜਿਹੜਾ ਜੀਵਨ ਪੱਧਰ ਵਿੱਚ ਹਮੇਸ਼ਾ ਉਹਨਾਂ ਦੇ ਜੀਵਨ ਪੱਧਰ ਨੂੰ ਉੱਚਾ ਚੱਕੂਗਾ, ਪਲੱਸ ਉਹਨਾਂ ਨੂੰ ਹਮੇਸ਼ਾ ਲਈ ਉਹਨਾਂ ਦੇ ਕੋਲ ਰਹੇਗਾ, ਜੋ ਉਹਨਾਂ ਦੇ ਘਰ ਦੇ ਵਿੱਚ ਇਨਕਮ ਦਾ ਸੋਰਸ ਬਣ ਗਿਆ।
ਕਿੰਨੇ ਮਤਲਬ ਟੋਟਲ ਜੇ ਗਰੁੱਪ ਹੋਣਗੇ ਤੇ ਕਿੰਨੀ ਲੇਡੀਜ਼ ਇਸ ਨਾਲ ਜਿਹੜੀ ਹੈਗੀ ਸੰਬੰਧਿਤ ਹੈ?
ਲਗਭਗ ਹੁਣ ਛੇ ਸੌ ਦੇ ਕਰੀਬ, ਛੇ ਸੌ ਪਲੱਸ ਗਰੁੱਪ ਬਲੋਕ ਦੇ ਵਿੱਚ ਚੱਲ ਰਹੇ ਹੈ। ਤਾਂ ਇੱਕ ਗਰੁੱਪ ਦੇ ਵਿੱਚ ਦਸ ਲੇਡੀਜ਼ ਹੁੰਦੀਆਂ ਨੇ। ਤਾਂ ਬਹੁਤ ਸਾਰੀਆਂ ਲੇਡੀਜ਼ ਇਸ ਮਿਸ਼ਨ ਨਾਲ ਜੁੜੀਆਂ ਹੋਈਆਂ ਨੇ ਅਤੇ ਕੁਝ ਕੁ ਲੇਡੀਜ਼ ਜਿਹੜੀਆਂ ਆਪਦੇ ਜੀਵਨ ਪੱਧਰ ਨੂੰ ਉੱਚਾ ਚੱਕਣ ਵਿੱਚ ਸਫਲ ਵੀ ਹੋਈਆਂ ਨੇ।
ਜੀ, ਤੁਹਾਡੇ ਮਹਿਕਮੇ ਵੱਲੋਂ ਕੀ ਕੀ ਜਾਣਕਾਰੀ ਦਿੱਤੀ ਜਾਂਦੀ ਹੈ ਜਦੋਂ ਕੰਮ ਕਰਨ ਤੋਂ ਬਾਅਦ ਵੀ ਜਾ ਕੇ ਕੋਈ ਚੈੱਕ ਵਗੈਰਾ ਤੁਹਾਡੇ? ਜੀ।
ਹਾਂਜੀ, ਜੋ ਲਾਈਵਲੀਹੁੱਡ ਉਹ ਕਰਦੇ ਆ, ਜੋ ਉਹ ਕੰਮ ਕਰਦੇ ਆ, ਤਾਂ ਉਹ ਉਹਨਾਂ ਨੂੰ ਪਹਿਲੇ ਜਿਹੜਾ ਬੈ ਬੈਂਕ ਹੈ ਜਿਹੜਾ ਉਹਨਾਂ ਨੂੰ ਲੋਨ ਦਿੰਦਾ, ਉਹ ਲਾਈਵਲੀਹੁੱਡ ਨੂੰ ਦੇਖ ਕੇ ਹੀ ਦਿੰਦਾ।
ਹੂੰ
ਤਾਂ ਜੇ ਉਹ ਕੰਮ ਕਰਦੇ ਆ ਤਾਂ ਉਹਨਾਂ ਨੂੰ ਇਹ ਹੈਲਪ ਕੀਤੀ ਜਾਂਦੀ ਹੈ ਡਿਪਾਰਟਮੈਂਟ ਵੱਲੋਂ।
ਹੂੰ ਕੀ ਮਤਲਬ ਹੋਰ ਲੇਡੀਜ਼ ਨੂੰ ਕੀ ਕਹਿਣਾ ਚਾਹੋਗੇ, ਜਿਹੜੀ ਹੋਰ ਲੇਡੀ ਜਿਹੜੀ ਜੁੜ ਕੇ ਤੇ ਕੀ ਆਪਦਾ ਮਤਲਬ?
ਜਿੰਨੀਆਂ ਵੀ ਲੇਡੀਜ਼ ਸਰ ਸਾਡੇ ਕੋਲ ਆਉਂਦੀਆਂ ਨੇ, ਉਹਨਾਂ ਦਾ ਇੰਟਰਸਟ ਨੂੰ ਦੇਖਦੇ ਹੋਏ ਜੋ ਉਹ ਟ੍ਰੇਨਿੰਗ ਲੈਣਾ ਚਾਹੁੰਦੀਆਂ ਨੇ, ਉਹਨਾਂ ਨੂੰ ਟ੍ਰੇਨਿੰਗ ਦਵਾਈ ਜਾਂਦੀ ਹੈ। ਅਤੇ ਸਾਡੀ ਹੋਰ ਵੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਲੇਡੀਜ਼ ਨੂੰ ਟ੍ਰੇਨਿੰਗ ਦਵਾ ਕੇ ਅਸੀਂ ਕੰਮ ਦੇ ਉੱਪਰ ਲਗਾਈਏ, ਤਾਂ ਕਿ ਉਹ ਆਪਣੇ ਆਪ ਨੂੰ ਅੱਗੇ ਵਧਣ ਵਿੱਚ ਉਤਸ਼ਾਹਿਤ ਮਹਿਸੂਸ ਕਰਨ।
ਕਿੰਨੇ ਸਾਲ ਹੋ ਗਏ ਸਕੀਮ ਮਤਲਬ ਚੱਲੀ ਨੂੰ?
ਇਹ ਸਕੀਮ ਸਰ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਬਲੋਕ ਵਿੱਚ ਚੱਲ ਰਹੀ ਹੈ, ਪਰ ਮੈਂ ਇਸ ਸਕੀਮ ਨੂੰ ਦੋ ਹਜ਼ਾਰ ਉੱਨੀ ਤੋਂ ਇਸ ਬਲੋਕ ਵਿੱਚ ਚਲਾ ਰਹੀ ਹਾਂ।
ਹਾਂਜੀ, ਕੀ ਨਾਂ ਤੁਹਾਡਾ ਤੇ ਜਿਹੜਾ ਉਹਨਾਂ ਕੰਮ ਸਟਾਰਟ ਕੀਤਾ ਤੁਸੀਂ, ਕੀ ਕੀਤਾ ਸੀ, ਕਿਤੇ ਉਹਨਾਂ ਕਿਹੜੀ ਸਕੀਮ ਤਹਿਤ ਕੀਤਾ ਜੀ?
ਸਰ, ਮੇਰਾ ਨਾਮ ਪਰਮਜੀਤ ਕੌਰ ਹੈ ਜੀ। ਮੈਂ ਸੈਲਫ ਹੈਲਪ ਗਰੁੱਪ 'ਚ, ਮੇਰੇ ਗਰੁੱਪ ਦਾ ਨਾਮ ਏਕਤਾ ਜੀ।
ਹੂੰ
ਉਸ ਗਰੁੱਪ 'ਚੋਂ ਅਸੀਂ ਚਾਰ ਬੀਬੀਆਂ ਕੰਮ ਕਰ ਰਹੀਆਂ ਜੀ ਗੜੋਏ ਖਾਦ ਦਾ ਜੀ।
ਹੂੰ ਹੂੰ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ?
ਇੱਕ ਸਾਲ ਹੋ ਗਿਆ ਜੀ।
ਅੱਛਾ, ਕੀ ਕੀ ਮਤਲਬ ਇਹਦਾ ਉਹਨਾਂ ਬੈਨੀਫਿਟ ਹੋ ਰਿਹਾ ਕਿੰਨਾ ਕੁ ਤੁਹਾਨੂੰ ਇਹਦੇ ਵਿੱਚ?
ਸਰ, ਅਸੀਂ ਵੀ ਜਿਵੇਂ ਕੁਛ ਗਰੁੱਪ 'ਚੋਂ ਪੈਸਾ ਲਿਆ, ਕੁਛ ਬੀਓ 'ਚੋਂ ਪੈਸਾ ਲਿਆ, ਪੈਸਾ ਲੱਖ ਕੁ ਰੁਪਇਆ ਲਾ ਕੇ ਜਿਸੇ ਆਪਦਾ ਕੰਮ ਸਟਾਰਟ ਕੀਤਾ ਸੀ ਜੀ।
ਹੂੰ ਹੁਣ ਹੂੰ ਹੁਣ ਕਿੰਨਾ ਕੰਮ ਤੁਹਾਡਾ ਵੱਧ ਰਿਹਾ ਮਤਲਬ?
ਵੀ ਐ ਹੁਣ ਸਾਡਾ ਕੰਮ ਮਹੀਨੇ ਦੀ ਸੌ ਕੁਆਂਟਲ ਖਾਦ ਲੈ ਰਹੀ ਹੈ ਜੀ।
ਲੈ ਕੀ ਹਿਸਾਬ ਨਾਲ ਮਤਲਬ ਜਾ ਰਿਹਾ, ਕਿੰਨਾ ਬੈਨੀਫਿਟ ਹੋ ਰਿਹਾ ਤੁਹਾਨੂੰ?
ਇਹ ਚਾਰ ਰੁਪਏ ਕਿੱਲੋ ਦੇ ਹਿਸਾਬ ਨਾਲ ਜਾ ਰਿਹਾ ਜੀ।
ਹੂੰ ਕੀ ਕੀ ਸਹੂਲਤਾਂ ਮਿਲਦੀਆਂ ਮਤਲਬ ਗਰੁੱਪ ਨੂੰ?
ਗਰੁੱਪ 'ਚੋਂ ਸਾਨੂੰ ਬਹੁਤ ਸਹੂਲਤਾਂ ਮਿਲੀਆਂ ਜੀ। ਜਿਵੇਂ ਸਰਕਾਰ ਨੇ ਸਾਨੂੰ ਪਹਿਲਾਂ ਇੱਕ ਗਰੁੱਪਾਂ ਨੂੰ ਪੰਦਰਾਂ ਹਜ਼ਾਰ ਰੁਪਇਆ ਇੱਕ ਗਰੁੱਪ ਨੂੰ ਮਿਲਿਆ ਜੀ। ਉਸ ਤੋਂ ਬਾਅਦ ਫਿਰ ਸਾਨੂੰ ਸਾਡੀ ਬੀਓ ਬਣਾਈ ਗਈ ਜੀ, ਉਸ ਸਾਨੂੰ ਚਾਰ ਲੱਖ ਰੁਪਇਆ ਫੰਡ ਮਿਲਿਆ ਜੀ।
ਹੂੰ
ਇਸ ਇਸ ਇਵੇਂ ਅਸੀਂ ਅਲੱਗ ਅਲੱਗ ਗਰੁੱਪਾਂ ਨੂੰ ਪੈਸਾ ਦਿੱਤਾ ਅਤੇ ਆਪਦਾ ਕਾਰੋਬਾਰ ਸ਼ੁਰੂ ਕੀਤਾ ਜੀ।
ਹੂੰ ਹੋਰ ਤੁਹਾਡੇ ਇੱਥੇ ਮਤਲਬ ਹੋਰ ਕੌਣ ਹੈ, ਕਿੰਨੇ ਕੋਣ ਗਰੁੱਪ ਚੱਲ ਰਿਹਾ ਕੋਈ?
ਇਹ ਪਿੰਡ ਵਿੱਚ ਸਾਡੇ ਅੱਠ ਗਰੁੱਪ ਚੱਲ ਰਹੇ ਜੀ।
ਹੂੰ ਹੋਰ ਵੀ ਕੰਮ ਹੈ ਜਿਵੇਂ ਮਤਲਬ ਤੁਸੀਂ ਗੰਡੋਆ ਖਾਦ ਦਾ ਕੀਤਾ ਜਿਵੇਂ ਕੋਈ ਹੋਰ?
ਹਾਂਜੀ ਹਾਂਜੀ, ਕਈ ਬੀਬੀਆਂ ਨੇ ਕੱਪੜੇ ਦਾ ਕੰਮ ਕੀਤਾ, ਮਨਿਆਰੀ ਦਾ ਕੰਮ ਕੀਤਾ ਜੀ, ਪਾਰਲਰ ਦਾ ਕੰਮ ਕੀਤਾ ਜੀ।
ਹੂੰ
ਅਲੱਗ ਅਲੱਗ ਗਰੁੱਪਾਂ ਨੇ ਕੰਮ ਸ਼ੁਰੂ ਕਰ ਛੱਡਿਆ ਜੀ।
ਹੂੰ ਹਾਂਜੀ ਮੈਡਮ, ਕੀ ਨਾਂ ਤੁਹਾਡਾ ਤੇ ਤੁਹਾਡੇ ਕੋਲ ਕਿੰਨੇ ਪਿੰਡ ਹੈ ਤੇ ਕਿੰਨੇ ਤੁਹਾਡੇ ਤੁਸੀਂ ਉਹਨਾਂ ਗਰੁੱਪ ਚਲਾ ਰਹੇ ਹੋ ਤੇ ਕੀ ਨਾਂ ਕਿਸ ਸਕੀਮ ਦਾ?
ਹਾਂਜੀ ਸਰ, ਮੇਰਾ ਨਾਮ ਚਰਨਜੀਤ ਕੌਰ ਹੈ। ਮੈਂ ਪਿੰਡ ਤੱਪਾ ਖੇੜਾ ਲੰਬੀ ਤੋਂ ਬਿਲੋਂਗ ਕਰਦੀ ਹਾਂ ਅਤੇ ਮੇਰੇ ਮੈਂ ਜਿਹੜਾ ਕਿ ਰਾਜ ਦਿਹਾਤੀ ਜੀਵਿਕਾ ਮਿਸ਼ਨ ਵਿੱਚ ਮੈਂ ਕੰਮ ਕਰਦੀ ਹਾਂ।
ਹੂੰ
ਸਾਡੇ ਵੀ ਸੈਲਫ ਹੈਲਪ ਗਰੁੱਪ ਬਣੇ ਹੋਏ ਆ ਅਤੇ ਮੇਰੀ ਪੋਸਟ ਸੀ ਆਰ ਪੀ ਦੀ ਆ, ਜਿਹੜੀ ਕਿ ਪਿੰਡਾਂ ਦੇ ਵਿੱਚ ਗਰੁੱਪ ਬਣਾਉਣੇ ਆ, ਗਰੁੱਪਾਂ ਨੂੰ ਕ੍ਰੀਏਟ ਕਰਨਾ, ਲੇਡੀਜ਼ ਨੂੰ ਅੱਗੇ ਲੈ ਕੇ ਆਉਣਾ। ਅਤੇ ਮੈਂ ਲਗਭਗ ਦਸ ਪਿੰਡਾਂ ਦੇ ਵਿੱਚ ਕੰਮ ਕਰਦੀ ਹਾਂ, ਜਿਹਦੇ ਵਿੱਚ ਲਗਭਗ ਦੋ ਸੌ ਗਰੁੱਪ ਬਣਿਆ ਹੋਇਆ।
ਕਿੰਨਾ ਕੁ ਟਾਈਮ ਹੋ ਗਿਆ ਜਦ ਕਿੰਨਾ ਕੁ ਮੰਨ ਲਓ ਲੇਡੀਜ਼ ਨੇ ਜੇ ਪੈਸੇ ਲੈ ਕੇ ਤੇ ਆਪਦੇ ਜਿਹੜੇ ਕੰਮ ਚਲਾਏ ਨੇ, ਕਿੰਨੇ ਕੁ ਹੋਣਗੇ ਲੇਡੀ?
ਹਾਂਜੀ ਸਰ, ਦੋ ਤਿੰਨ ਸਾਲ ਹੋ ਗਏ ਆ ਲੇਡੀਜ਼ ਨੂੰ ਇਹ ਸਾਡੇ ਜਿਹੜੇ ਸੈਲਫ ਹੈਲਪ ਗਰੁੱਪ ਚੱਲ ਰਹੇ ਆ। ਵੈਸੇ ਚੱਲ ਤਾਂ ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਪਹਿਲਾਂ ਦੇ ਹੀ ਹੈ ਹੈਗੇ ਆ, ਪਰ ਮੈਨੂੰ ਇਸ ਮਹਿਕਮੇ 'ਚ ਆਇਆਂ ਦੋ ਸਾਲ ਹੋ ਗਏ ਆ। ਉਸ ਤੋਂ ਦੋ ਸਾਲ ਤੋਂ ਬਾਅਦ ਵੀ ਜਿਹੜੇ ਮੇਰੇ ਕੋਲ ਡਿਊਟੀ ਲੱਗੀ ਮੇਰੇ ਪਿੰਡਾਂ ਦੇ ਵਿੱਚ, ਉਹਨਾਂ ਪਿੰਡਾਂ ਦੇ ਵਿੱਚ ਲੇਡੀਜ਼ ਬਹੁਤ ਵਧੀਆ ਕੰਮ ਕਾਰ ਚਲਾ ਰਹੇ ਆ। ਉਹਨਾਂ ਨੂੰ C C L R F fund ਵੀ ਆ ਚੁੱਕੇ ਆ। ਕੋਈ ਛੋਟੇ ਮੋਟੇ ਕੰਮ ਚਲਾ, ਜਿਵੇਂ ਸਿਲਾਈ ਦਾ, ਪਾਰਲਰ ਦਾ, ਕਰਿਆਨੇ ਦਾ, ਇੱਦਾਂ ਕੰਮ ਕਰਦੇ।
ਹੂੰ ਹੂੰ ਕਿਹੜੇ ਪਿੰਡਾਂ 'ਚ ਜ਼ਿਆਦਾ ਜਿਹੜਾ ਕੰਮ ਲੇਡੀਜ਼ ਜੋ ਨੇ, ਕਿੰਨੀਆਂ ਕੁ ਲੇਡੀਜ਼ ਮਤਲਬ ਇਹਦੇ ਨਾਲ ਜਿਹੜੀ ਆਪ ਆਤਮ ਨਿਰਭਰ ਬਣੀਆਂ ਆਪਦੇ ਕੰਮ ਤੇ?
ਸਾਡੇ ਪਿੰਡ ਤੱਪਾ ਖੇੜਾ ਦੇ ਵਿੱਚ ਕਾਫੀ ਦੋ ਤਿੰਨ ਚਾਰ ਗਰੁੱਪ ਹੈਗੇ ਆ, ਚਾਲੀ ਪੰਜਾਹ ਲੇਡੀਜ਼ ਆ ਜੋ ਕਿ ਵਧੀਆ ਹੀ ਆਪਦਾ ਕਾਰੋਬਾਰ ਚਲਾ ਰਹੇ ਆ। ਇਹਨਾਂ ਗਰੁੱਪਾਂ ਦੇ ਨਾਲ ਜੁੜ ਕੇ ਕੋਈ ਪਾਰਲਰ ਦਾ ਕੰਮ ਚਲਾ ਰਿਹਾ, ਕੋਈ ਸਿਲਾਈ ਦਾ, ਕੋਈ ਕਢਾਈ ਦਾ।
ਹੂੰ
ਸਾਡੇ ਵਣ ਵਾਲਾ ਪਿੰਡ ਹੈਗਾ, ਵਣ ਵਾਲਾ ਪਿੰਡ ਵਿੱਚ ਲੇਡੀਜ਼ ਸਿਲਾਈ ਦਾ ਰਲ ਕੇ ਗਰੁੱਪ ਕੰਮ ਕਰ ਰਹੇ ਆ। ਬੀਦੋ ਵਾਲੀ ਪਿੰਡ ਦੇ ਵਿੱਚ ਸਟਿਚਿੰਗ ਦਾ ਕੰਮ ਕਰ ਰਹੇ ਆ, ਬੁਣਾਈ ਸਿਲਾਈ ਦਾ ਕੰਮ ਕਰ ਰਹੇ ਆ। ਸਾਡੇ ਪਿੰਡ ਮਾਨਾ ਦੇ ਵਿੱਚ ਲੇਡੀਜ਼ ਪਸ਼ੂ ਪਾਲਣ ਦਾ, ਜਿਨ੍ਹਾਂ ਨੇ ਕਿ ਡੈਰੀ ਵੀ ਕਰ ਚੁੱਕੇ ਆ, ਕਾਫੀ ਸਾਰਾ ਉੱਥੇ ਸੀਸਲ ਪਾਸ ਹੋਇਆ ਹੈ, ਆਪਣੇ ਵੀਓ ਫੰਡ ਵੀ ਆਇਆ ਹੋਇਆ ਹੈ, ਜਿਹਦੇ ਵਿੱਚ ਲੇਡੀਜ਼ ਨੇ ਇੱਕ ਲੱਖ ਰੁਪਈਆ ਲੈ ਕੇ ਪਸ਼ੂਆਂ ਦਾ ਪਾਲਣ ਦਾ ਕੰਮ ਕੀਤਾ ਹੋਇਆ।
ਹਾਂਜੀ, ਕੀ ਨਾਂ ਤੁਹਾਡਾ ਤੇ ਕੀ ਕਹਿਣਾ ਚਾਹੋਗੇ ਜਿਹੜੇ ਤੁਸੀਂ ਇਸ ਸਕੀਮ ਨਾਲ ਜਿਹੜਾ ਉਹਨਾਂ ਕੰਮ ਸਟਾਰਟ ਕੀਤਾ ਹੈ, ਉਹ ਕਿਹੜੀ ਸਕੀਮ ਸੀਗੀ?
ਸਰ, ਮੇਰਾ ਨਾਮ ਅਮਰਪ੍ਰੀਤ ਕੌਰ ਆ। ਇਹ ਏਕਤਾ ਗਰੁੱਪ ਦਾ ਇੱਕ ਚਲਾਈ ਹੋਈ ਸਕੀਮ ਆ, ਜਿਹੜੀਆਂ ਵੀ ਪਿੰਡ ਦੀਆਂ ਲੇਡੀਜ਼ ਆ, ਉਹਨਾਂ ਨੂੰ ਘਰੇ ਆਤਮ ਨਿਰਭਰ ਕਰਨ ਲਈ ਸਕੀਮਾਂ ਗੌਰਮੈਂਟ ਵੱਲੋਂ ਚਲਾਈਆਂ ਜਾ ਰਹੀਆਂ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਉਹਨਾਂ ਦਾ ਕਿ ਕੋਈ ਵੀ ਕਿੱਤਾ ਸ਼ੁਰੂ ਕਰ ਸਕਦੀਆਂ ਉਹ ਆਪਣਾ। ਅਤੇ ਅਸੀਂ ਇਹ ਸਾਰੀਆਂ ਲੇਡੀਜ਼ ਨੇ ਸੋਚਿਆ ਵੀ ਕਿਉਂ ਨਾ ਵੀ ਸਾਡੇ ਕੋਲ ਜ਼ਮੀਨ ਵੀ ਪਈ ਹੈਗੀ ਆ, ਸਾਡੇ ਕੋਲ ਫੰਡ ਵੀ ਹੈ, ਤਾਂ ਆਪਾਂ ਅਸੀਂ ਗੰਡੋਆ ਖਾਦ ਦੀ ਸ਼ੁਰੂਆਤ ਕਰੀਏ। ਇੱਕ ਤਾਂ ਇਹਦੇ ਨਾਲ ਇਹਦੇ ਵਿੱਚ ਘੱਟ ਸਮੇਂ ਦੇ ਵਿੱਚ ਜ਼ਿਆਦਾ ਪ੍ਰੋਫਿਟ ਹੋ ਰਿਹਾ ਅਤੇ ਇੱਕ ਜਿਹੜੀਆਂ ਸਾਰੀਆਂ ਲੇਡੀਜ਼ ਆ, ਉਹਨਾਂ ਨੂੰ ਆਪਦਾ ਕੰਮ ਮਿਲ ਰਿਹਾ ਅਤੇ ਕੰਮ ਨਾਲ ਉਹਨਾਂ ਦਾ ਜਿਹੜਾ ਘਰ ਦੇ ਜੋ ਖ ਖਰਚੇ ਆ ਆਪਸ ਉਹਨਾਂ ਨੂੰ ਆਤਮ ਨਿਰਭਰਤਾ ਮਿਲ ਰਹੀ ਆ ਲੇਡੀਜ਼ ਨੂੰ।
ਹੂੰ ਕਿੰਨੀ ਲੇਡੀਜ਼ ਮਤਲਬ ਨਾਲ ਰਲ ਕੇ ਕੰਮ ਕਰਦੇ?
ਚਾਰ ਲੇਡੀਜ਼ ਕੰਮ ਕਰ ਰਹੀਆਂ ਜੀ।
ਹੂੰ ਕੀ ਕੀ ਹੋਰ ਕੀ ਕੀ ਸਕੀਮਾਂ ਮਤਲਬ ਕੋਈ ਹੈ ਪਤਾ ਜੀ?
ਹੋਰ ਸਕੀਮਾਂ ਹੋਰ।
ਹਾਂਜੀ, ਕੀ ਨਾਂ ਕੀ ਹੈ ਮੈਡਮ ਦਾ?
ਕਾਜਲ ਰਾਣੀ ਹੈ ਜੀ।
ਹਾਂਜੀ, ਕੀ ਮਤਲਬ ਕੰਮ ਕੀਤਾ ਹੈ, ਕਿਹੜੇ ਸਕੀਮ ਤਹਿਤ ਹੈ ਜੀ?
ਕੰਮ ਜੀ ਸੈਲਫ ਹੈਲਪ ਗਰੁੱਪ 'ਚ ਪੈਸੇ ਮਿਲੇ ਸੀ ਜੀ ਅਤੇ ਉਹਦੇ ਨਾਲ ਕੰਮ ਚਲਾਇਆ ਅੱਠ ਮੈਂਬਰਾਂ ਨੇ, ਦੋ ਮੈਂਬਰਾਂ ਨੇ ਬਾਹਰ ਕੀਤਾ ਹੋਇਆ।
ਹੂੰ ਹੂੰ
ਅਤੇ ਬਸ ਹੁਣ ਐਂ ਕਹਿੰਦੇ ਹਾਂ ਵੀ ਵਿੱਚੇ ਵੀ ਹੋਰ ਪੈਸੇ ਮਿਲਣ ਸਾਨੂੰ ਅਤੇ ਹੋਰ ਚਲਾ ਸਕੀਏ ਅਗਾਂਹ ਕੰਮ ਨੂੰ ਅੱਗੇ ਵਧਾ ਸਕੀਏ।
ਹੂੰ ਕੀ ਕੀ ਕੰਮ ਕੀਤਾ ਹੋਇਆ ਅੱਠ ਮੈਂਬਰਾਂ ਤੁਸੀਂ?
ਕੰਮ ਜੀ ਸਿਲਾਈ ਵਿੱਚੇ, ਪਾਰਲਰ ਵਿੱਚੇ, ਕੱਪੜਾ, ਮਨਿਆਰੀ।
ਹੂੰ
ਹਾਂਜੀ।
ਕਿਵੇਂ ਮੰਨ ਲਓ ਇੱਥੇ ਪਿੰਡ ਦੇ ਵਿੱਚ ਕੰਮ ਚੱਲਦਾ ਤੁਹਾਡਾ?
ਕੰਮ ਠੀਕ ਹੈ ਜੀ।
ਹੂੰ ਕਿਸ਼ਤਾਂ ਕੁਸ਼ਤਾਂ ਦਾ ਮਤਲਬ ਤੁਹਾਡੀ ਭਰੀ ਜਾਂਦੀ ਹੈ?
ਹਾਂਜੀ ਹਾਂਜੀ, ਕਿਸ਼ਤਾਂ ਠੀਕ ਹੈ ਜੀ।
ਹੂੰ ਹੁਣ ਕੀ ਅੱਗੇ ਮੰਗ ਕਰੋਗੇ ਸਰਕਾਰ ਤੋਂ?
ਸਰਕਾਰ ਕੋਲੋਂ ਇਹੀ ਮੰਗ ਕਰਾਂਗੇ ਜੀ, ਸਾਨੂੰ ਹੋਰ ਮਤਲਬ ਵੀ ਸਹਾਇਤਾ ਦੇਣ ਅਤੇ ਅਸੀਂ ਕੰਮ ਨੂੰ ਅੱਗੇ ਵਧਾਈਏ।
S M Z Punjab ਦੇ ਲਈ ਸ੍ਰੀ ਮੁਕਤਸਰ ਸਾਹਿਬ ਤੋਂ ਅਨਮੋਲ ਵੜਿੰਗ ਦੀ ਰਿਪੋਰਟ।